ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਚੜ੍ਹਦੀ ਕਲਾ ਬਾਈ ਤੁਸੀਂ ਸੁਣਾਓ।
ਤੇ ਆਪਣਾ ਨਾਂ?
ਵੀਰੇ ਨਾਮ ਮੇਰਾ ਗਿਆਨ ਸਿੰਘ ਪਿੰਡ ਸੁਧਾਰ ਰਾਜਪੂਤਾ ਤਹਿਸੀਲ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ।
ਨਾਲ ਅੰਗੂਠੇ ਵੀ ਬੰਨੇ
ਤੇ
ਨੇੜੇ ਆਪਾਂ ਨੂੰ ਡੇਰਾ ਬਿਆਸ ਪੈ ਜਾਂਦਾ ਰਈਆ ਖਿਲਚੀਆਂ ਪੈ ਜਾਂਦਾ ਜੀ।
ਨਾਲ ਹੁੰਦੀ ਆ ਕਿ ਨਾਲ ਹੀ ਦੇਣੀ
ਹਾਂਜੀ।
ਲਾਗੇ ਬਾਬਾ ਕਾਲਾ ਸਾਹਿਬ ਵੀ ਆ।
ਬਾਬਾ ਬਕਾਲਾ ਸਾਹਿਬ ਵੀ ਤਾਂ ਆਪਣਾ ਇੱਥੇ ਮਹਿਤਾ ਕੋਈ 9 ਕਿਲੋਮੀਟਰ ਪੈਂਦਾ ਹੈ ਹਾਂਜੀ।
ਠੀਕ ਆ। ਤੇ ਮੋਬਾਈਲ ਨੰਬਰ?
ਵੀਰੇ 98762 84269 ਹਾਂਜੀ।
ਠੀਕ ਆ ਜੀ। ਤੇ ਵੇਚਣ ਵਾਲਾ ਫੋਨ ਕਰ ਲੈ ਤੈਨੂੰ।
ਹਾਂ ਹਾਂ ਵੇਚਣ ਵਾਲਾ ਜੀ ਐਨ ਮੈਂ ਵੇਚਣਾ ਪਰ ਹੋਗਾ ਜਿਹਨੇ ਸੱਚ ਬੋਲਣਾ ਮੇਰੇ ਵਾਂਗ ਮੇਰਾ ਭਰਾ।
ਅੱਛਾ, ਝੂਠ ਬੋਲ ਦਿੰਦੇ ਵੀਰ।
ਕਈ ਮੇਰੇ ਵੀ ਝੂਠ ਇੰਨਾ ਬੋਲ ਹੱਦੋਂ ਵੱਧ ਪਾ ਕੇ ਨਹਿ ਨੂੰ ਤੋਂ ਫੜ ਕੇ ਮੈਨੂੰ ਫੜਾ ਦਿੰਦੇ ਆ।
ਤੇ ਤੂੰ ਕੱਲੇ ਲਿਆਉਣਾ ਫਿਰ।
ਮੁੜ ਕੇ ਵਾਰਾ ਛੱਡ ਦਿੰਦਾ ਏ ਇਹ ਕਰਾ
ਜਦੋਂ ਆਪਾਂ ਨੂੰ ਕਹਿ ਦੇਣਾ ਕਿ ਜਦੋਂ ਬੋਲੀ ਅਗਲੇ ਦੀ ਇੰਨੀ ਮਿੱਠੀ ਹੋ ਜਾਣੀ ਵੀਰ ਜੀ ਆਓ ਸਹੀ ਇੱਕ ਨਾ ਤੁਸੀਂ ਵੀਰ ਜੀ।
ਤੇ ਬੋਲੀ ਮਿੱਠੀ ਵਾਲੇ ਤੇ ਯਕੀਨ ਨਾ ਕਰਿਆ ਕਰ।
ਓਏ ਇਦਾਂ ਕਰਦਾ ਨਾ
ਉਹੋ ਤੇ ਗੱਲ ਯਾਰ।
ਹਾਂ।
ਭਾਊ
ਮੈਂ ਗਿਆ ਮੇਰਾ ਵੀ ਮੇਰੇ ਕੋਲ ਨਾ ਦੂਜਾ ਮਰਾ ਹੋ ਗਿਆ ਮੈਂ ਫਿਰ ਕਿਰਾਇਆ ਆਪਣਾ ਗੱਡੀ ਦਾ ਕਿਰਾਇਆ ਮੈਂ ਗੱਡੀ ਲੈ ਗਿਆ।
ਓਏ ਇਦਾਂ ਕਰਦਾ ਵਾ ਇਹ 4-5000 ਦੀ ਉਹ ਵਾਰਾ ਫੜ ਕੇ ਦੇ ਦਿੰਦੇ ਇਹਨੂੰ ਤੇ ਇਹ ਲਿਆ ਕਿਰਾਇਆ 2000 ਲਾ ਕੇ ਤੇ ਇੱਥੇ ਵਾਰਾ ਛੱਡ ਦਿੰਦਾ ਵਾ ਤੇ ਇਹ ਇਹਨੇ ਵਾਰਾ ਛੱਡੀ ਤੇ ਪਿੰਡ ਦੇ ਤੇ ਉਹ ਗੁਰਦੁਆਰੇ ਚਾੜਾਏ ਫੜ ਕੇ।
ਮੈਂ ਦੱਸਦਾ ਮੇਰੇ ਨਾਲ ਮੇਰੇ ਨਾਲ ਨਾ ਪਰਸੋਂ ਪਰਸੋਂ ਦੀ ਗੱਲ ਆ। ਮੇਰੇ ਨਾਲ ਪਰਸੋਂ ਦੀ ਗੱਲ ਇਦਾਂ ਹੋ ਗਿਆ ਮੈਂ ਕਿਸੇ ਨੇ ਫੋਨ ਕੀਤਾ ਮੈਨੂੰ। ਤੇ ਵੀਰ ਜੀ ਦੋ ਗਾਵਾਂ ਚੱਲ ਮੈਨੂੰ ਪਤਾ ਨਹੀਂ ਕਿੱਦਾਂ ਦੇ ਚੋਈਆਂ ਕਿੱਦਾਂ ਦੇ ਨਹੀਂ ਮੈਨੂੰ ਵੀਡੀਓ ਬਣਾ ਕੇ ਪਾ ਦਿੱਤੀ ਤੇ ਚਲੋ ਮੈਂ ਸਵੇਰੇ ਵੀ ਇੱਥੇ ਆ ਕੇ ਚੋਊਂਗਾ ਮੈਂ। ਤੇ ਜਦੋਂ ਮੈਂ ਗਿਆ ਗੱਡੀ ਉੱਥੋਂ ਲਿਆ ਗਿਆ ਗਿਆ ਵੀ ਘੱਟੋ ਘੱਟ ਜ਼ਿਆਦਾ ਨਹੀਂ ਮੈਂ 45 50 ਕਿਲੋਮੀਟਰ ਗਿਆ ਦੂਰ।
ਅੱਛਾ।
ਤੇ ਜਾ ਕੇ ਤੇ ਭਰਾਵਾ ਨਾ ਨਾ ਦੁੱਧ ਕੱਢਿਆ ਲੱਤਾਂ ਆਖਰੇ ਮਾਰਦਾ ਮੈਨੂੰ ਲੱਗੀ ਸਮਝ ਲਾਗੇ ਨਹਿਰ ਏ ਉਹਦੇ।
ਹੂੰ।
ਮੈਂ ਕਿਹਾ ਨਹਿਰ ਨੂੰ ਤਾਂ ਫੜੀਆਂ ਇਹਨੇ ਮਾਮੇ ਨੇ। ਤੇ
ਤੇ ਇਦਾਂ ਕਰਿਆ ਕਰ ਉਹਨਾਂ ਕੋਲ ਰੁਪਈਆ 2000 ਪਵਾ ਲਿਆ ਕਰ ਤੂੰ।
ਪਾਉਂਦੇ ਨਹੀਂ ਨਾ ਉਹ ਕਹਿੰਦੇ ਮੈਨੂੰ ਕਹਿੰਦੇ ਤੂੰ ਸਾਈ ਪਾ ਨਹੀਂ ਡੰਗਰ ਵੇਚ ਲੱਗੇ।
ਨਹੀਂ ਤੂੰ ਉਹਨਾਂ ਕੋਲ ਪਵਾ ਲਿਆ ਕਰ, ਲੈਣ ਗਿਆ ਫਿਰ ਮੈਂ ਛੋਟਾ ਹਾਥੀ ਕਰਕੇ ਆਉਣਾ ਵਾ।
ਪਰ ਮੇਰੇ ਵੀਰ ਯਾਰ ਆਪਣੇ ਡੰਗਰ ਦਾ ਕਦੀ ਕਿਸੇ ਡੰਗਰ ਦਾ ਦੁੱਧ ਤੋਂ ਲਾਮਾ ਲੱਤਾਂ ਛੱਡੀਆਂ ਦਾ ਕੋਈ ਆਪਣਾ ਵੀਡੀਓ ਪੈਂਦੀ ਆ ਕਮੈਂਟ ਆਉਣ ਕੋਈ ਜੇ ਦੁੱਧ ਕਿਹਦਾ ਘੱਟ ਨਹੀਂ ਬੰਦਾ ਕਮੈਂਟ ਵੀ ਕਰ ਦਿੰਦਾ ਵਾ ਵੀ ਆਹ ਕਰ ਲੈਂਦਾ ਉਦਾਂ।
ਆ ਚਲੋ ਫੋਨ ਵੀ ਨੰਬਰ ਦਿੱਤਾ ਨਾ, ਫੋਨ ਸਿੱਧਾ ਕਰਕੇ ਕਹਿ ਦੇ ਭਾਊ ਤੂੰ ਝੂਠ ਬੋਲਿਆ।
ਵੀ ਕਿਸੇ ਹਾਂ ਫੋਨ ਵੀ। ਵੇਖੋ ਜੀ ਜਿਹਦੇ ਘਰ ਜਾਂਦੀ ਆ ਜਿੰਨੇ ਬੰਦੇ ਕੋਲ ਖੜੀ ਖੁਦ ਮੈਂ ਫੋਨ ਲਾਉਂਦਾ ਵਾ। ਉਹ ਮੈਨੂੰ ਲਾਉਣ ਨਾ ਲਾਉਣ ਮੈਂ ਫੋਨ ਲਾਉਂਦਾ ਵੀ ਕਿੱਦਾਂ ਗਾਂ।
ਠੀਕ ਠੀਕ ਠੀਕ।
ਦੁੱਧ ਸਹੀ ਦਿੱਤਾ ਵਾ।
ਨਹੀਂ ਚਲੋ ਵਧੀਆ।
ਪਰ ਮੇਰੇ ਵੀਰ ਜਿਹਨੇ ਮੇਰੇ ਵੀਰ ਨੇ ਮੈਨੂੰ ਫੋਨ ਕਰਨਾ ਹੁੰਦਾ ਵੀ ਵੀਰ ਗਾਈ ਵਾਸਤੇ ਤੇ ਮਿਹਨਤ ਵਾਲੀ ਗੱਲ ਆ ਦੁੱਧ ਘੱਟੋ ਘੱਟ 5-7 ਕਿਲੋ ਹੋਵੇ ਫਿਰ ਫੋਨ ਕਰਿਆ ਕਰੋ।
ਹੂੰ।
ਕੋਈ ਨਹਿਰ ਨੂੰ ਰਾਜੀ ਨਾ ਫਿਰ ਕਰਿਆ ਕਰੋ ਮੈਨੂੰ।
ਤੇ ਬਾਕੀ ਬੇਨਤੀ ਬੇਨਤੀ ਇਹੋ ਆ ਵੀ ਤੇਰੇ ਘਰ ਤਸੱਲੀ ਕਰਕੇ ਦੋ ਟਾਈਮ ਚਾਰ ਕਰਕੇ, ਕਿਉਂ ਵੀ
ਸੱਤ ਵਜੇ ਬਾਈ। ਆਪਾਂ ਵੀਰ ਜੀ ਉਹ ਗਾਈ ਦੀ ਨਾ ਤਾਂ ਕਿਸੇ ਵੀਰ ਨਾਲ ਗੱਲਬਾਤ ਹੋਈ ਆ ਸਾਈ ਚੱਲ ਰੁਪਈਆ 200 ਆਇਆ ਉਹਦਾ ਡੱਬੀ।
ਉਹ ਉਹ ਜਿਹੜੀ ਡੱਬੀ ਜੀ ਚਿੱਟੀ ਆ, ਠੀਕ ਠੀਕ ਆ
ਹਾਂ ਦੋ ਟਾਈਮ ਚਵਾਈ ਆਪਾਂ। ਦੁੱਧ ਦਾ ਚਲੋ ਆਪਾਂ 5.5 ਕਿਲੋ ਗਿਆ ਦੋਵੇਂ ਟਾਈਮ ਉਹਨਾਂ ਨੇ ਚੋਈ ਦੁੱਧ 6 ਕਿਲੋ ਹੋਇਆ ਥੱਲੇ ਉਹਦੇ।
ਠੀਕ ਆ।
ਹਾਂ ਇੱਥੇ ਆਪਣੇ ਲਾਗੇ ਦੇ ਆ।
ਪਤਾ ਗੱਲ ਕੀ ਆ, ਤਸੱਲੀ ਕੀਤੀ ਹੋਵੇ ਤੇ ਤੁਹਾਨੂੰ ਵੀ ਲਾਮਾ ਦੇਣ ਦਾ ਤੇ ਫਰਜ਼, ਬਾਕੀ ਇਹ ਆ ਵੀ ਲਾਮਾ ਦੇਣ ਦਾ ਤਾਂ ਫਰਜ਼ ਬਣਦਾ ਨਹੀਂ ਜਦੋਂ ਦੋ ਟਾਈਮ ਚਵਾਈ ਕਰਾਤੀ ਤੇ ਦੋ ਟਾਈਮ ਚਵਾਈ ਕਰਾ ਕੇ ਤੇ ਉਹਨਾਂ ਤਸੱਲੀ ਹੋਈ ਤੇ ਪੈਸੇ ਤੈਨੂੰ ਤਾਂ ਹੀ ਦਿੱਤੇ ਸੀ, ਉਦਾਂ ਤਾਂ ਤੂੰ ਖੋਹ ਨਹੀਂ ਲਏ ਨਾ ਵੀਰ।
ਬਿਲਕੁਲ ਬਿਲਕੁਲ ਭਾਜੀ। ਆਪਾਂ ਦੁੱਧ ਉਹ ਗਾਵਾਂ ਜਿਹੜਾ ਥੱਲੇ ਹੈਗਾ ਵਾ। ਕਿਉਂਕਿ ਬਿਲਕੁਲ। ਬਿਲਕੁਲ ਸਹੀ ਗੱਲ ਸਹੀ ਗੱਲ। ਬਿਲਕੁਲ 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 ਭਾਜੀ।
ਹਾਂ ਤੇ ਕਰੀ ਜਾਣ ਦੇ ਯਾਰ, ਕੋਈ ਗੱਲ ਨਹੀਂ ਆ।
ਟਿੱਚਰਾਂ ਕਰਨ ਵਾਲੇ ਵੀਰ ਕਰਦੇ ਵੀ ਆ ਵੀ ਦੁੱਧ 4 ਕਿਲੋ ਆ 3 ਕਿਲੋ ਆ ਇਦਾਂ ਨਾਲ ਵੇਚਦਾ। ਮਸਲਾ ਇਹ ਆ ਵੀ ਜੋ ਦੁੱਧ ਹੈਗਾ ਥੱਲੇ ਮੈਂ ਉਹ ਦੱਸਣਾ ਵਾ। ਹੁਣ ਇਹ ਥੱਲੇ ਦੁੱਧ 5 ਕਿਲੋ ਮੈਂ ਥੱਲੇ ਚੱਡਾ ਵੇਖ ਕੇ ਕੋਈ ਆਖੂਗਾ ਵੀ 10 ਕਿਲੋ ਦੁੱਧ ਥੱਲੇ ਦੇ।
ਤੇ ਨਹੀਂ ਨਹੀਂ ਸਹੀ ਗੱਲ, ਠੀਕ ਠੀਕ ਆ।
ਹਾਂ ਹੈ ਹੀ ਦੁੱਧ ਥੱਲੇ 5 ਕਿਲੋ ਮੇਰਾ ਵੀਰ ਇਹਦੇ। ਹਾਂ।
ਬਾਕੀ ਇਹ ਆ ਵੀ ਟੀਚਰਾਂ ਕਰਨ ਵਾਲੇ ਵੀ ਕਈ ਵਾਰੀ ਨਾ ਬੰਦੇ ਦੀ ਜੋ ਚੜ੍ਹਾਈ ਹੋਣੀ ਹੋਵੇ, ਟੀਚਰਾਂ ਪਹਿਲਾਂ ਹੁੰਦੀਆਂ ਬੰਦੇ ਨੂੰ।
ਬਾਕੀ ਵੀਰ ਜੀ ਨਸਲ ਵੇਖ ਲਓ ਕਿਤੇ ਪਿਓਰ ਜਰਸੀ ਆ।
ਨਸਲ ਤੇ ਮੈਂ ਨਾ ਵੀ ਮੋਟੀ ਮੋਟੀ ਅੱਖ
ਹਾਂ।
ਆਏ।
ਤੇ ਹੈ ਨਿੱਕੀ ਜਰਸੀ ਆ।
ਇੱਧਰ। ਵੇ ਟੋਆ ਕੇ ਤਾਂ ਭਾਈ ਸਾਹਿਬ ਪਾਣੀ ਖਿਲਾ ਕੇ ਪੀ ਖਿਲਾਰ ਕੇ ਪੀ ਲਾ।
ਨਹੀਂ ਨਹੀਂ ਸਹੀ ਆ, ਸਹੀ ਗੱਲ ਆ।
ਸੱਚੀ ਗੱਲ। ਤੇ ਅੱਖਾਂ ਵਿੱਚ ਕਿਹੜੇ ਤਾਂ ਗਾ ਬਾਕੀ ਗਾਂ ਦੂਜੇ ਸੂਏ ਕੋਈ ਇਹ ਨਾ ਫੇ ਬੁੱਢੜਿਆ ਜਾਂ ਇਦਾਂ ਉਦਾਂ
ਹਾਂ, ਨਹੀਂ ਨਾ ਅੱਖ ਤੇ ਤੇ ਥਣ ਥੁਣ ਥੋੜਾ ਜਿਹਾ ਕੱਢ ਆਉਂਦੀ ਆ, ਮੰਨ ਲਓ ਵੀ।
ਹਾਂ ਓਕੇ। ਪੂਰਾ ਪੂਰਾ ਬਣਾ ਮੁੱਠੀ ਚਵਾਈ ਵਧੀਆ ਰੱਸੀ
ਹਾਂ ਠੀਕ,
ਪਿਓਰ ਜਰਸੀ ਆ ਗਏ ਪਿਓਰ
ਨਹੀਂ ਪਾਉਂਦੀ।
ਪਿਓਰ ਜਰਸੀ ਆ ਗਈ, ਇਹਦੇ ਚ ਕੋਈ ਡੁਪਲੀਕੇਟ ਨਹੀਂ ਆ।
ਪਿਓਰ ਜਰਸੀ ਜਿਹਨੂੰ ਕਹਿੰਦੇ
ਪੂਛ ਵੀ ਨਹੀਂ ਹਿਲਾਉਂਦੀ ਕਰਮਾਂ ਵਾਲੀ।
ਅੱਛਾ, ਪੂਛ ਵੀ ਨਹੀਂ ਹਿਲਾਉਂਦੀ।
ਨਾ ਲੱਤ ਤੇ ਦੂਧ ਕਰ ਪੂਛ ਵੀ ਨਹੀਂ ਹਿਲਾਉਂਦੀ।
ਜੇ
ਠੀਕ ਠੀਕ ਆ।
ਹਾਂ।
ਜਿਹਨੂੰ ਆ ਜਾਂਦੇ ਰੀਜਨਲ
ਰੀਜਨਲ
ਅੱਛਾ, ਰੀਨਲ
ਰੀਜਨਲ ਹਾਂ।
ਹਾਂ।
ਅੱਖ ਵੇਖ ਕਿੱਡੀ ਮੋਟੀ ਇਹਦੀ ਤੇ।
ਅੱਖ ਬਹੁਤ ਮੋਟੀ ਆ, ਖੋਲ ਕੇ ਵਿਖਾ ਵੀਰ।
ਲੈ ਮੇਰਾ ਵੀ।
ਸੂਆ ਦੂਜਾ?
ਸੂਆ ਦੂਜਾ ਰੀਜਨਲ
ਅੱਛਾ, ਸੂਆ ਦੂਜਾ ਵਾ।
ਹਾਂ।
ਤੇ ਸੂਈ ਨੂੰ ਪਤਾ ਕਿੰਨਾ ਕੁ ਟਾਈਮ ਹੋ ਗਿਆ ਉਹ
ਰੀਜਨਲ ਤੇ ਬੜੀ ਤਾਂ ਸਿੰਗਾਪੁਰ ਦੀ।
ਵੀਰ ਜੀ ਐਵੇਂ ਆਪਾਂ ਵੀ ਕਹਿਣਾ ਪਤਾ ਨਹੀਂ ਕਿੰਨਾ ਟਾਈਮ ਕਿੰਨਾ ਨਹੀਂ ਕਹਿਣਾ
ਹੈ? ਇਹ ਇਹ ਪਹਾੜੀ ਜਰਸੀ ਮੰਨ ਕੇ ਖੜਿਓ, ਪਹਾੜਾਂ ਚੋਂ ਮੰਨ ਲਓ ਵੀ ਇਹ ਇਦਾਂ ਦੀਆਂ ਜਰਸੀਆਂ ਨਿੱਕੀਆਂ ਹੁੰਦੀਆਂ ਵਾ। ਤੇ
ਕਿਉਂਕਿ ਮੇਰਾ ਵੀਰ ਨਾ ਜਿੱਥੋਂ ਆਈ ਹੈ ਆਈ ਸੱਚੀ ਗੱਲ ਹੈ ਹੁਸ਼ਿਆਰਪੁਰ ਤੋਂ ਕੋਈ 25 26 ਕਿਲੋਮੀਟਰ ਏਰੀਆ ਗਾਂਹ ਪੈਂਦਾ ਵਾ।
ਬੜੀ ਦੂਰ ਚਲੇ ਗਿਆ ਵੀਰ ਤੂੰ।
ਆ ਚਲੋ ਵੀਰ ਨੇ ਫੋਨ ਕੀਤਾ ਸੀਗਾ।
ਅੱਛਾ, ਮਾਣ ਕੀਤਾ।
ਉਹ ਸਰਕਾਰੀ ਟੀਚਰ ਹੀ ਮੁੰਡਾ ਉਹਨੇ ਵੀਰ ਨੇ ਫੋਨ ਕੀਤਾ ਵੀ ਆਪਣੇ ਵੀਰ ਜਰਸੀਆਂ ਦੋ ਤੇ ਲੈ ਜਾ।
ਠੀਕ ਆ, ਠੀਕ ਠੀਕ
ਚਲੋ ਆਪਾਂ ਗਏ ਜਾ ਕੇ ਉਹਨੇ ਆਪਣਾ ਮਾਣ ਦਾ ਖੁੱਲਾ ਕੀਤਾ ਸਿੱਧੀ ਜਿਹੜੀ ਗੱਲ ਹੈ।
ਠੀਕ ਠੀਕ ਆ।
ਜਿੰਨਾ ਦੁੱਧ ਕਿਹਾ ਉਹਨਾਂ ਤੋਂ ਨਿਕਲਿਆ ਪਰਸੋਂ ਆਈਆਂ ਆਪਣੇ ਕੋਲ।
ਅੱਛਾ ਜੀ।
ਹਾਂ। ਜੇ ਕੋਈ ਮੇਰਾ ਵੀਰ ਹਰਿਆ ਪਾਊ ਸੇਵਾ ਕਰੂਗਾ ਦੁੱਧੋਂ ਵਧਣੀਆਂ ਘਟਣ ਵਾਲਾ ਕੰਮ ਨਹੀਂ।
ਗਾਂ ਗਾਂ ਸਟਾਲਾ ਆਉਣ ਡਿਆ ਵਾ।
ਹਾਂ।
ਬਾਕੀ ਆਪਾਂ ਹੁਣ ਦੀ ਹੁਣ ਦਾ ਆਪਾਂ ਦੱਸਣਾ ਵਾ, ਮੁੱਲ ਉਹ ਲੈਣਾ ਜਿਹੜਾ ਹੁਣ ਦੁੱਧ ਆ, ਕਿਉਂਕਿ ਗਾਂ ਦਾ ਅਗਲੇ ਦੀ ਕਿਸਮਤ ਦੀ ਘਟ ਜੇ ਵਾਜੇ, ਅਗਲਾ ਸਾਂਭ ਉਦਾਂ ਦੀ ਕਰੇ, ਪੱਠੇ ਨਾ ਪਾਵੇ ਬੰਨ ਦੇ ਸਾਈਡ ਤੇ।
ਹਾਂ ਮੈਂ ਹੁਣ ਦਾ ਦੱਸਾਂ ਵੀ ਬਸ। ਬਸ ਹਾਂ। ਬਿਲਕੁਲ।
ਤੇ ਹਾਂ ਗੱਲ ਆ। ਤੇ ਬਾਕੀ ਜਿੰਨੇ ਵੀ ਵੀਰ ਨੇ ਮੇਰੇ ਨੇ ਆਉਣਾ ਦੋ ਟਾਈਮ, ਮੰਨ ਲਓ ਵੀ ਚੁੱਕ ਚੈੱਕ ਕਰਕੇ।
ਪਾਈਪਾਂ ਦਿਖਾ ਵੀ ਥੱਲਿਓਂ ਕਿੱਡੀਆਂ ਮੋਟੀਆਂ ਮੋਟੀਆਂ ਵੇ ਕਿੱਡੀ ਮੋਟੀ ਪੈਪ ਲੱਗੀ ਆ ਦੁੱਧ ਵਾਲੀ।
ਆਹ ਵੇਖੋ ਪਾਈਪ ਲਾਈਨ ਤੇ ਤਾਜੀ ਸੂਈ ਨੇ ਵੀ ਹੋ ਸਕਦਾ ਵੀ ਸਵਾਇਆ ਹੋਵੇ
ਆਹ
ਚੰਗਾ ਕੱਢਿਆ ਚੰਗਾ ਕੱਢਿਆ ਹਾਂ।
12 13 ਲੀਟਰ।
ਹੁਣ ਚੱਡਾ ਵੇਖ ਲਓ ਕਿੱਦਾਂ ਲੱਗਣ ਡਿਆ ਪਰ ਜਿਹੜਾ ਦੁੱਧ ਅਸਲ ਦੇ ਵਿੱਚ ਨਾ ਥੱਲੇ ਤੇ ਪੂਰਾ ਲੀਟਰ ਵਾਲਾ 4.5 5 ਕਿਲੋ ਆ।
ਹਾਂ, ਸਾਢੇ
4.5 5 ਕਿਲੋ ਜਿਹੜਾ ਹੈਗਾ ਵਾ।
ਮਤਲਬ ਸਾਢੇ ਚਾਰ ਪੰਜ ਕਿਲੋ।
5 ਕਿਲੋ ਹਾਂ।
ਉਹ ਇਹਦੀ ਸੋਹਣੀ ਦਾ ਮੁੱਲ ਲੈਣਾ
ਠੀਕ ਠੀਕ।
ਨਹੀਂ ਮੈਂ ਇਹ ਗੱਲ ਨਾਲ ਸਹਿਮਤ ਹਾਂ ਮੇਰਾ ਵੀ ਜੇ ਕਿਸੇ ਨੇ ਲੈਣੀ ਹੈ ਨਾ ਮੈਂ ਇਹ ਗੱਲ ਰਿਹਾ ਕਿ ਜਿਹੜਾ ਦੁੱਧ ਹੈਗਾ ਵਾ ਕਿਉਂਕਿ ਆਪਾਂ ਕਹਿੰਦੇ ਧੋਖਾ
ਵਾ।
ਥਾਣ ਥੁਣ ਬਰਾਬਰ ਆ।
ਨਾਲ ਕੀਤਾ ਥਾਣ ਬਰਾਬਰ ਹੈ। ਕਹਿੰਦਾ ਨਾ ਧੋਖਾ ਕੀਤਾ ਨਾ ਕਦੀ ਕਰਨਾ ਨਾ ਕਰਨ ਦੀ ਲੋੜ ਆ।
ਠੀਕ ਆ, ਪੁੱਛਣਾ ਫਰਜ਼।
ਕਿਸੇ ਦੀ ਸੇਵਾ ਵਾ ਦੁੱਧ ਭਾਵੇਂ ਥੱਲੇ 10 ਕਿਲੋ ਕਰ ਲੈ।
ਠੀਕ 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 ਆ।
ਹਾਂ।
ਪੈਸੇ ਆਪਾਂ ਓਨੇ ਕੁ ਲੈਣੇ ਆ।
ਹਾਂ ਓਨੇ ਕੁ ਲੈਣੇ ਤੇ ਮੇਰਾ ਵੀਰ ਵੀਰ ਇਹ ਨਹੀਂ ਪਤਾ।
ਤੇ ਬਣੀ ਬੁਣੀ ਬਾਰੇ ਨਹੀਂ ਪਤਾ ਵੀਰ?
ਕਿਸੇ ਦੇ ਘਰ ਜਾ ਕੇ ਸੂਣ ਵਾਲੀ ਨਿਕਲਿਆ ਇਹ ਗੱਲ ਦਾ ਮੈਨੂੰ ਨਹੀਂ ਪਤਾ।
ਸੂਈ ਦਾ ਵੀ ਪਤਾ ਨਹੀਂ ਕਦੋਂ ਦੀ। ਸੂਈ ਦਾ ਵੀ ਨਹੀਂ ਪਤਾ ਕਦੋਂ ਦੀ ਆ।
ਨਹੀਂ ਨਹੀਂ ਹਾਂਜੀ ਨਹੀਂ।
ਆ ਪੁੱਜ ਕੇ ਤੋਕੜਾ ਕੇ ਦਸ ਵੇ ਕਿ
ਬਿਲਕੁਲ। ਕਿਉਂਕਿ ਅਗਲੇ ਘਰ ਦੇ ਮੈਨੂੰ ਕਹਿ ਦਿੰਦੇ ਮੈਂ ਆਖੀ ਜਾਵਾਂ ਤੈਨੂੰ ਮੈਂ ਕਹਿਦਾ ਇਹਨੇ ਵੀ 2 ਮਹੀਨੇ ਹੋਏ ਸੂਈ 3 ਮਹੀਨੇ ਹੋਏ ਪਰ ਇਹ ਗੱਲ ਦਾ ਆਪਾਂ ਨੂੰ ਨਹੀਂ ਪਤਾ।
ਦਸ ਵੇ ਕੀ ਲੈਣ ਦੇਣ ਲੈਣਾ ਈ,
ਵੀ ਜਿਹੜਾ ਲੈਣ ਦੇਣੇ ਮੁੱਲ ਕਰਨ ਜਿੰਨਾ ਮਰਜ਼ੀ ਕਰੀਏ 20 ਕਰਾ ਲਾ 18 ਕਰਾ ਲਾ 15 ਕਰਾ ਲਾ ਲੈਣ ਜਿਹੜਾ 13000 ਰੁਪਏ ਮੈਂ ਤਾਂ ਲੈਣਾ ਵਾ।
ਤੇ ਉਹ ਚੋਂ ਛੋੜ ਛੱਪਾ ਜੂ।
ਆਪਣੀ ਮਰਜ਼ੀ ਛੋਟ ਕਰਾਂ ਵੀ ਭਾਵੇਂ 500 ਕਰਦਾ ਭਾਵੇਂ ਕਰਦਾ ਮੈਂ 1000 ਇਹਦਾ ਮੇਰਾ ਵੀ ਕੋਈ ਆਖੇ ਨਾ 12000 ਲੈ ਲਾ 11000 ਲੈ ਲਾ ਆਪਾਂ ਨਹੀਂ ਦੇਣੀ।
ਉਹ ਮੈਂ ਨਾ ਵੀ 12000 ਲੈ ਲਈ ਤੇ 100 ਰੁਪਈਆ ਕਰੀ ਛੋੜ, ਤੇ ਦੁੱਧ 4 ਲੀਟਰ ਮੰਨ ਕੇ ਇਹ ਦੁੱਧ ਦੇ ਨਹੀਂ ਪੈਸੇ ਲੈਣੇ, ਇਹ ਇਹਦਾ ਸੁਨੱਖੇਪਨ ਦੇ ਪੈਸੇ ਲੈਣੇ ਆ।
ਬਸ ਚੱਲ ਮੇਰਾ ਵੀ ਜੇ ਤੂੰ ਕਹਿਦਾ 12000 ਦੇ ਰੁਪਈਆ 100 ਛੋਟ ਕਰ ਦੂੰ ਮੇਰਾ ਵੀਰ।
ਦੇਖੋ ਬੱਚੇ ਲੈ ਲੈ ਭਾਵੇਂ ਕੋਈ
ਆ ਛੋੜ ਕ- ਕਰਦੀ ਤੇ ਦੁੱਧ 4 ਲੀਟਰ ਹੀ ਮੰਨ ਕੇ ਖੜੇ ਹੋ ਵਿਖਾਵਾ ਨਾ ਜਿਹੜਾ ਵਿਖਾਵਾ ਤੇ ਭਾਵੇਂ 10 12 ਲੀਟਰ ਵੀ ਕਹਿ ਦਿਓ ਵੀ ਜਿੰਨੇ ਬੰਦੇ ਨੇ ਚਵਾਉਣੀ ਨਹੀਂ।
ਹਾਂ, ਸਿੱਧੀ ਜਿਹੜੀ ਗੱਲ ਹੈ। ਨਹੀਂ ਮੁੱਲ ਮਖਾਵਾ ਵਾਦਾ ਹਾਂ। ਬਾਕੀ ਮੇਰਾ ਵੀਰ ਇਹਦਾ ਨਾ ਮਸਲਾ ਇਹ ਆ ਵੀ 9 ਵਜੇ ਦਾ ਟਾਈਮ ਜੀ ਹੁਣ ਤੇ ਗਾਂ ਦੀ ਚਵਾਈ ਹੋਣ ਵਾਲੀ ਹੈ।
ਹਾਂ। ਠੀਕ ਆ।
ਐ ਮੈਂ ਕਹਾਂ ਵੀ ਇਹ ਵੇ ਮੈਂ- ਉਹ ਨਹੀਂ ਪਹਾੜਾ ਕੋਈ ਪਾਉਂਦਾ, ਉਹ ਭਾਵੇਂ ਸੜਕ ਤੇ ਖਲਾ ਕੇ ਚੋ ਲੈਂਦੇ।
ਤੇ ਮਿਲਦੀ ਪਹਾੜੇ ਤੇ ਆ ਕਿ ਕਿੱਦਾਂ? ਨਹੀਂ ਨਾ ਤੂੰ ਕਿੱਦਾਂ ਚੋਣਾ?
ਮੈਂ ਮਾੜਾ ਪਹਾੜਾ ਗਾੜੀ ਪਾ ਲੈਂਦਾ।
ਆ ਨਹੀਂ, ਮੈਂ ਤੇਰਾ ਪੁੱਛਿਆ ਨਾ।
ਹਾਂ, ਸਿੱਧੀ ਜਿਹੜੀ ਗੱਲ। ਹਾਂ, ਮੈਂ ਪਹਾੜਾ ਪਾ ਲੈਂਦਾ, ਚੱਲ ਇਹਨਾਂ ਵੀ ਡੰਗਰ ਖੁਸ਼ ਹੋ ਕੇ ਮਿਲਦਾ ਵਧੀਆ।
ਠੀਕ ਆ। ਠੀਕ ਠੀਕ ਆ ਦੁੱਧ ਵੱਧ ਦਿੰਦਾ।
ਹਾਂ, ਦੁੱਧ ਵੱਧ ਹਾਂ।
ਹਾਂ। ਤੇ ਆ ਇਹਦੇ ਬਾਰੇ ਦੱਸੋ।
ਇਹ ਵੀਰੇ ਪਹਿਲਣ ਆ। ਇੱਧਰ ਇੱਧਰ ਫੇਸ ਵਿਖਾ ਕਰਾਇਆ ਦਾ।
ਅੱਛਾ ਪਹਿਲਣ
ਇਹ ਉਹਦੇ ਨਾਲੋਂ ਵੀ ਗਾਂਹ ਦੀ ਗੱਲ ਹੈ।
ਆਹ।
ਉਹਦੇ ਨਾਲੋਂ ਵੀ ਗਾਂਹ ਦੀ ਗੱਲ ਹੈ।
ਇਹਦੇ ਤੇ ਪੂਰੇ ਜੱਤ ਕੰਨ ਐ ਲੂਈ
ਅੱਖ ਵੇਖ ਅੱਖ।
ਨਾ ਮੈਂ
ਬਰਾਬਰ ਆ ਤੇ ਥੋੜਾ ਜਿਹਾ ਮੰਨ ਲਓ ਵੀ ਇਸ ਹਿਸਾਬ ਨਾਲ ਵੀ ਜੇ ਜੇ ਕਿਤੇ ਨਾ ਮੰਨ ਲਓ ਵੀ ਪਹਿਲਾਂ ਦੀ ਐ ਲੂਈ ਲਾਈ ਸਾਫ਼ ਹੁੰਦੀ ਸੇਵਾ ਚੰਗੀ ਤ- ਸਾਂਭ ਕੇ ਹੋਈ ਹੁੰਦੀ
ਝੋਲੀ ਤੇ ਨਾ ਹਾਂ, ਲੱਤ ਮੜਾ ਨਹੀਂ ਆਉਂਦੀ ਹੈ। ਹਾਂ,
ਜੇ ਕਿਤੇ ਝੱਬੂ ਲਾ ਕੇ ਵੀਡੀਓ ਬਣਾਉਣਾ ਹੋਰ ਸੋਹਣੀ ਲੱਗਣੀ।
ਤੇ ਫੇਰ ਗੱਲ ਹੋਰ ਹੋਣੀ ਸੀ।
ਬਿਲਕੁਲ ਭਾਈ।
ਤੇ ਦਸ ਵੀਰ ਇਹਦਾ ਕੀ ਮਤਲਬ ਵੀ ਇਹਦਾ ਹਿਸਾਬ ਕਿਤਾਬ ਦੱਸ ਕੀ ਆ।
ਇਹ ਪਹਿਲਣ ਹੈਗੀ ਆ, ਦੁੱਧ ਦੇ ਥੱਲੇ ਲੀਟਰ ਆ 6 ਲੀਟਰ ਆ।
ਅੱਛਾ। ਅੱਛਾ ਲੀਟਰਾਂ ਵਾਲਾ 6
ਹਾਂ,
ਸਹੀ ਹੈ ਤੇ ਸੂਆ ਪਹਿਲਾ ਤੇ ਸੂਈ ਦਾ ਤੇ ਤੋਰੀ ਆ ਨਾਲ
ਸੂਆ ਪਹਿਲਾ, ਸੂਈ ਦਾ ਨਹੀਂ ਪਤਾ। ਘਰ ਦੇ ਉਹ ਕਹਿ ਦਿੰਦੇ ਵੀ 2 ਮਹੀਨੇ ਹੋ ਗਏ, 3 ਮਹੀਨੇ ਹੋ ਗਏ, ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ। ਸੂਈ ਨੂੰ ਭਾਵੇਂ ਸਾਲ ਹੋ ਗਿਆ, 2 ਸਾਲ ਹੋ ਗਏ, ਇਹ ਗੱਲ ਦਾ ਮੈਂ ਨਹੀਂ ਕਹਿ ਸਕਦਾ ਵੀ ਸੂਈ ਨੂੰ 2 ਮਹੀਨੇ ਹੋਏ ਆ।
ਆ ਇਹ ਨਹੀਂ ਆਪਾਂ ਅੱਛਾ ਪਤਾ ਨਹੀਂ ਇਸ ਗੱਲ ਦਾ।
ਹਾਂ, ਇਹ ਗੱਲ ਦਾ ਪਤਾ ਨਹੀਂ ਹੈ। ਤੇ ਦੁੱਧ ਜਿਹੜਾ ਇਸ ਟਾਈਮ ਜਿਹੜਾ ਲੀਟਰ ਆ ਨਾ ਜਿਹੜਾ, ਉਹ 6 ਲੀਟਰ ਪੂਰਾ।
ਤੇ ਬਣੀ ਬੁਣੀ ਦਾ ਬਣੀ ਬੁਣੀ ਦਾ ਵੀ ਨਹੀਂ ਪਤਾ ਕਦੋਂ ਦੀ ਬਣੀ।
ਨਹੀਂ ਪਤਾ ਵੀਰੇ, ਐਵੇਂ ਕਰੋ।
ਤੇ ਵੀਰ ਖੋਲ ਇਹਨੂੰ ਵੀ ਆਪਾਂ ਬਾਕੀ ਗੱਲਾਂ ਮੱਲਾ ਵੀ ਬਾਅਦ ਚ ਕਰ ਲੈਨੇ ਆ।
ਹਾਂਜੀ,
ਆਹ ਵੇਖ ਲਓ ਵੀ ਸੋਹਣੀ ਬਹੁਤ ਆ। ਇਹ ਕਿੱਲੇ ਦਾ ਸ਼ਿੰਗਾਰ ਹੀ ਆ।
ਬਿਲਕੁਲ ਭਾਈ।
ਹਾਂ। ਤੇ ਥਣ ਥੁਣ ਸੋਹਣਾ ਵਾ ਚਲੋ ਇਹ ਆ ਵੀ ਬਾਕੀ ਜਿੰਨੇ ਵੀ ਆਉਣਾ ਵਾ ਆਪਣੀ ਤਸੱਲੀ ਕਰਕੇ ਦੋ ਟਾਈਮ ਚੋ ਕੇ।
ਬਾਕੀ ਵੀਰੇ ਆਪਾਂ ਕੋਈ ਨਵਾਈਆਂ ਨਹੀਂ ਧਵਾਈਆਂ ਨਹੀਂ, ਜਿੱਦਾਂ ਉਹਦੇ ਘਰੋਂ ਆਈਆਂ, ਉਹਦੇ ਘਰ ਦਾ ਝੱਬੂ ਹੀ ਉਹ, ਉਹਦੇ ਘਰ ਦੀ ਗੱਲ ਚ ਗਾਨੀ ਸਿੱਧੀ ਜਿਹੜੀ ਗੱਲ।
ਅੱਛਾ ਜੀ। ਨਹੀਂ ਨਹੀਂ ਆਹ ਵੇਖੋ ਨਾ ਮੂੰਹ ਵੇਖੋ ਕਿੱਡਾ ਸੋਹਣਾ ਵਾ। ਐ ਸੁਨੱਖਾ ਪਾਣੀ ਬਹੁਤ ਆ ਵੈੜ।
ਇੱਕ ਵੈੜ ਹੈ ਪਹਿਲਣ ਆ, ਹਾਂ, ਤੇ ਦੁੱਧ ਭਾਵੇਂ ਕਰਨ ਨੂੰ ਵੀਰੇ 10 ਕਿਲੋ ਹੀ ਕਰ ਜੇ।
ਠੀਕ ਆ। ਇਹ ਕਿਸੇ ਨੇ ਬਾਕੀ ਬਾਕੀ ਅਗਲੇ ਦੀ ਵੀਰੇ ਸਾਂਭ ਆ।
ਹਾਂ, ਸੇਵਾ ਸੇਵਾ।
ਹਾਂ ਸੇਵਾ।
ਆਪਾਂ ਨੇ ਨਵਾਈਆਂ, ਆਪਾਂ ਇਦਾਂ ਹੀ ਆਈਆਂ ਉਦਾਂ ਹੀ।
ਬਾਕੀ ਇਹ ਜਿਹੜੀਆਂ ਪਹਾੜੀ ਜਰਸੀਆਂ ਨਾ ਉਹ ਆ ਜਰਸੀ।
ਬਿਲਕੁਲ,
ਹਾਂ। ਤੇ ਵੀਰਾਂ ਦਾ ਆਈਆਂ ਵੀ ਉਧਰੋਂ ਵਾ ਤੇ ਸੋਹਣੀਆਂ ਸੁਨੱਖੀਆਂ ਦਾ ਮੁੱਲ ਉਹ ਲੈਣਾ ਸੁਨੱਖੇ ਦਾ।
ਹਾਂ, ਬਿਲਕੁਲ ਬਿਲਕੁਲ।
ਦੁੱਧ ਦਾ ਨਹੀਂ ਮੁੱਲ ਲੈਣਾ ਇਹ। ਤੇ ਥੋੜਾ ਬੜਾ ਵੱਧ ਸਕਦੀ ਆ ਵੱਧ ਵੀ ਸਕਦੀ ਤੇ ਘਟ ਵੀ ਸਕਦੀ ਅਗਲੇ ਦੇ ਘਰ ਜਾ ਕੇ।
ਵੀਰ ਜੀ ਸੇਵਾ ਸੇਵਾ।
ਹਾਂ।
ਬਾਕੀ ਰੱਸੀ ਲੱਤ ਨਹੀਂ ਪਾਉਂਦੀ, ਪਹਾੜਾ ਪਾ ਲਓ ਮਾੜਾ ਗਾੜੀ ਤੇ ਇਦਾਂ ਹੀ ਚੋਣੀ।
ਅੱਛਾ ਰੱਸੀ ਨਹੀਂ ਤੇ ਅੱਛਾ ਪਹਾੜਾ ਪਾ ਲਓ ਤੇ ਇਦਾਂ ਹੀ ਚੋਣੀ ਤੇ ਥਣ ਥੁਣ ਬਰਾਬਰ ਆ।
ਹਾਂ, ਭਾਵੇਂ ਕੋਈ ਨਿਗਾਹ ਹੀ ਨਾਲ। ਹਾਂ, ਥਣਾਂ ਦੀ ਗਰੰਟੀ ਆਪਣੀ ਵੀਰੇ।
ਕਿਉਂਕਿ ਕਈ ਚੀਜ਼ਾਂ ਪੁੱਛਣ ਵਾਲੀਆਂ ਰਹਿ ਜਾਂਦੀਆਂ ਤੇ ਫੇਰ ਵੀ ਆਪ ਵੀ ਪੁੱਛ ਲਿਆ ਕਰਨ ਵੀਰ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂ ਹਾਂ, ਫੋਨ ਲਾ ਕੇ ਪੁੱਛ ਲੈਣਾ
ਹਾਂ ਤੇ ਕਿੰਨਾ ਕੁ ਕਰਨਾ ਮੁੱਲ ਇਹਦਾ?
ਵੀਰੇ। ਕਰ ਨੂੰ ਜਿੰਨਾ ਮਰਜ਼ੀ ਕਹੇ, ਜਿਹੜਾ ਲੈਣ ਦੇਣ ਦਾ 16000 ਰੁਪਏ ਲੈਣਾ ਆਪਾਂ, 16000 ਰੁਪਏ।
ਅੱਛਾ 16000 ਤੇ 16 ਚ ਹੋਊ ਕੋਈ ਮਾਣ ਤਾਣ?
ਛੋੜ ਕਰਦਾ ਰੁਪਏ 500 ਵੀਰੇ।
15 ਹੀ ਕਰਦੇ 15 ਚੋਂ 100 ਛੱਡਦੀ ਯਾਰ।
ਹੂੰ ਚੱਲ ਤੇਰੇ ਕਹਿਣ ਤੇ ਹੀ ਉਹ ਮੇਰਾ ਵੀਰ ਕੋਈ ਇਹ ਨਾ ਸਾਢੇ ਚੌਦਾਂ ਨੇ ਲਾ 15000 ਚੋਂ 100 100 ਰੁਪਏ ਛੋੜ ਮੈਂ ਕਰ ਦੂੰਗਾ।
ਨਹੀਂ ਨਹੀਂ, ਉਹ ਵੀਰ ਗੱਲ ਸੁਣ ਮੇਰੀ। ਹੁਣ ਕਈ ਵੀਰ ਕਹਿੰਦੇ ਆ ਵੀ ਡੰਗਰ ਪੰਜਾਂ ਮਿੰਟਾਂ 'ਚ ਵੇਚ ਜਾਂਦੇ ਤੇ ਕਈ ਵੀਰ ਕਹਿੰਦੇ ਵੀ ਦੋ ਦੋ ਤਿੰਨ ਤਿੰਨ ਵੀ ਦਿਨ ਲੱਗ ਜਾਂਦੇ ਵੀ ਕਈ ਵਾਰਾਂ ਨਿਗਾਹ ਹੀ ਨਹੀਂ ਚੜਦਾ ਅਗਲੇ ਦੀ।
ਭਾਜੀ ਮੈਨੂੰ ਚਾਰ ਫੋਨ ਇਦਾਂ ਦੇ ਆ ਗਏ ਵੀਰ ਜੀ ਤੁਸੀਂ ਵੀਡੀਓ ਪਾਉਂਦੇ ਡੰਗਰ ਤੁਹਾਡੇ ਪਹਿਲਾਂ ਵਿਕੇ ਹੁੰਦੇ ਆ।
ਅੱਛਾ।
ਤੇ ਤੁਸੀਂ ਝੂਠ ਮਾਰ ਕੇ ਡੰਗਰ ਰੇਟ ਘੱਟ ਪਾਉਂਦੇ ਹੋ। ਭਾਜੀ ਨਹੀਂ ਹੁਣ ਮੰਨ ਲਾ ਅੱਜ ਦੀ ਹੈਗੀ ਤਰੀਕ ਨਹੀਂ ਅੱਜ?
ਠੀਕ ਠੀਕ ਠੀਕ। ਅੱਜ 1 ਤਰੀਕ ਆ 1 ਦਸੰਬਰ।
ਇੱਕ ਤਰੀਕ ਆ ਇੱਕ ਤਰੀਕ 9 ਵਜੇ ਵੀਡੀਓ ਬਣ ਡਈ ਮੇਰਾ ਵੀ।
1 ਦਸੰਬਰ।
ਹਾਂ।
ਤੇ ਮੇਰਾ ਵੀ ਜਿੰਨਾ ਘਰ ਜਾਊਗਾ ਉਹਦਾ ਨੰਬਰ ਵੀ ਦੇ ਦੂੰਗਾ ਵੀ ਆ ਕਿੰਨੇ ਦੇ ਮੁੱਲ ਤੇ ਲਈ ਕਿੰਨੇ ਨਹੀਂ ਲਈ। ਤੇ ਮੁੱਲ ਆਪਣੇ ਬਿਲਕੁਲ ਜਾਇਜ਼ ਵੀ ਰੁਪਈਆ ਹਜ਼ਾਰ ਦੋ ਹਜ਼ਾਰ ਰੁਪਈਆ ਲੈਣਾ ਇੱਕ ਗਾਂ ਸਿੱਧੀ ਜਿਹੜੀ ਗੱਲ ਹੈ।
ਠੀਕ ਠੀਕ। ਨਹੀਂ ਨਹੀਂ, ਕਈ ਕਈ ਕਹੋ ਕਿ ਅਸੀਂ ਕੈਮਰੇ ਤੋਂ ਵੱਖਰਾ ਵੀ ਕਈ ਵੀਰ ਆਖ ਦਿੰਦੇ ਪੰਜਾਂ ਮਿੰਟਾਂ 'ਚ ਜਦੋਂ ਵੀਡੀਓ ਚੜ੍ਹ ਗਈ ਪੰਜਾਂ ਮਿੰਟਾਂ 'ਚ ਵੇਖ ਗਏ ਤੇ ਕਈ ਵਾਰਾਂ ਦੋ ਦਿਨ ਵੀ ਲੱਗ ਜਾਂਦੇ ਆ।
ਐ ਲੱਗ ਜਾਂਦੇ ਲੱਗ ਜਾਂਦੇ।
ਕਈ ਵਾਰ ਇੱਕੋ ਬੰਦਾ ਲੈ
ਕਈ ਵਾਰਾਂ ਨਿਗਾਹ ਹੀ ਨਹੀਂ ਚੜ੍ਹਦੇ ਡੰਗਰ ਦੀ।
ਬਿਲਕੁਲ ਬਿਲਕੁਲ ਸਹੀ ਗੱਲ।
ਲੈਂਦਾ ਵਾ ਸਾਰੀਆਂ।
ਹਾਂ, ਮੈਂ ਕਈ ਵਾਰੀ ਇੱਕ ਬੰਦਾ ਹੀ ਖਰੀਦ ਲੈਂਦਾ, ਕਈ ਵਾਰ ਵਪਾਰੀ ਲੈ ਜਾਂਦੇ ਆ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਬਾਕੀ ਵੀਰੇ ਠੰਡੀ ਸੀਲ ਹੈ ਕੋਈ ਪਰਵਾਹ ਨਹੀਂ ਨਾ ਕਰਮਾਂ ਵਾਲਿਆਂ ਹਾਂ।
ਹਾਂ, ਤੇ ਆਹ ਵੇਖੋ ਠੰਡੀ ਠੁੰਡੀ ਆ। ਠੀਕ ਆ। ਤੇ ਜੇ ਜੋੜਾ ਲੈ ਜਾ ਕੋਈ ਤਾਂ ਕਰਦਾ ਕੋ ਮਾਣ ਤਾਣ
15 ਦੇ 12
15 12 27 ਹੋ ਗਿਆ।
27 27 ਹਜ਼ਾਰ ਰੁਪਈਆ ਜੇ ਜੋੜਾ ਕੋ ਖੜੂ 26000 ਦੇ ਦਾਂਗੇ ਮੇਰਾ ਵੀ।
26000 ਉਹਨੂੰ ਅਗਲੇ ਨੂੰ ਫਾਇਦਾ ਤੇ ਤੂੰ ਵੀ ਹੋਰ ਲਿਆਉਣ ਵਾਲਾ ਬਣੂਗਾ।
ਹਾਂ। ਹਾਂ। ਕਿਉਂਕਿ ਜੋੜਾ ਇੱਕੋ ਘਰੋਂ ਆਇਆ ਵਾ ਤੇ ਚੱਲ ਚੰਗਾ ਕੋਈ ਲੈ ਜਾਊਗਾ ਇੱਕੇ
ਤੇ ਇੱਕੇ ਘਰ ਚੱਲ ਜੂਗਾ।
ਕਈ ਵਾਰ ਬਰੀਡਰ ਵੀਰ
ਘਰ ਚੱਲ ਜੂਗਾ।
ਹਾਂ
ਹੁੰਦੇ ਆ।
ਹਾਂ।
ਆ ਕਈ ਵਾਰਾਂ ਹੁੰਦੇ ਆ।
ਬਾਕੀ ਜ਼ਿਆਦਾ ਸਿਰਫ ਪੂਰੀ ਪਿਓਰ ਆ ਜਿਹੜੀ ਉਹਦੀ ਚੱਲ ਮੈਂ ਕਹਿ ਨਹੀਂ ਸਕਦਾ ਇਹਦੀ ਜਿਹੜੀ ਫੈਨ ਆ ਨਾ ਭਾਜੀ 6 ਜ਼ੀਰੋ ਹੀ ਆਉਂਦੀ ਹੈ 6 6 ਫੈਨ।
ਹਾਂ। ਅੱਛਾ 6 ਜ਼ੀਰੋ ਆਉਂਦੀ ਆ। ਮਤਲਬ ਸੱਜਰ ਮੱਝ ਦੇ ਬਰਾਬਰ ਆਉਂਦੀ ਆ, ਸੱਜਰ ਮੱਝ ਦੀ ਇੰਨੀ ਕੁ ਫੈਂਟ ਆਉਂਦੀ ਹੁੰਦੀ ਆ।
ਬਰਾਬਰ। ਇਹਦੀ ਫੈਨ ਬਹੁਤ ਜ਼ਿਆਦੀ ਗਾ ਇਹ ਗਾਂ ਦੀ।
ਤੇ
ਐਵੇਂ ਚਲੋ ਉਹਦਾ ਮੈਂ ਕਹਿ ਨਹੀਂ ਸਕਦਾ ਇਹਦੀ ਫੈਨ ਇਹਦੀ ਪੂਰੀ ਆਉਂਦੀ।
ਤੇ ਆ ਜਿਹੜੀ ਹੁਣ ਤੀਜੇ ਨੰਬਰ ਤੇ ਆ।
ਇਹ ਵੀਰੇ ਉਹਦਾ ਨਾ ਆਪਣਾ ਸੌਦਾ ਆਇਆ ਕਿਸੇ ਵੀਰ ਨਾਲ ਦੋ ਟਾਈਮ ਦੀ ਚਵਾਈ ਕਰ ਲਈ ਆ ਤੇ ਰੁਪਈਆ 200 ਸਾਈ ਆਈ ਆ ਹੁਣ ਵੀਰ ਜੀ ਚੋਈ ਜੇਗਾ।
ਅੱਛਾ। ਹੂੰ। ਆ ਚੋਈ ਆ, ਠੀਕ ਆ।
ਹਾਂ ਐ ਮੈਂ ਕਹਾਂ ਵੀ ਨਹੀਂ।
ਬਾਕੀ ਕਈ ਵਾਰ ਅਗਲੇ ਨੇ ਨਾ ਵੀਡੀਓ ਵਾਡੀਓ ਬਣਾ ਕੇ ਖੜੇ ਨੇ, ਕਈ ਵਾਰੀ ਅਗਲਿਆਂ ਦੇ ਘਰਦਿਆਂ ਨੂੰ ਪਸੰਦ ਨਹੀਂ ਆਉਂਦੀ ਹੁੰਦੀ ਤੇ ਇਹ ਇਹ ਤਾਂ ਪਾਉਣ ਡਏ ਆ।
ਹਾਂ। ਨਹੀਂ ਨਹੀਂ ਵੀਰੇ ਹਾਂ ਬਿਲਕੁਲ ਬਿਲਕੁਲ। ਹਾਂ ਮੈਂ ਤਾਂ ਵੀ ਜਿਹੜੀ ਹੁਣ ਗੱਲ ਵੀ ਇਹ ਸੌਦਾ ਤਾਂ ਹੋਇਆ ਵਾ ਰੁਪਈਆ 200 ਸਾਈ ਇਹਦੀ ਆਈ ਆ ਤੇ ਦੋ ਟਾਈਮ ਵੀਰ ਨੇ ਚਵਾਈ ਆ ਦੁੱਧ 6 ਕਿਲੋ ਪੂਰਾ ਚਵਾਇਆ।
ਵੀ ਹੂੰ। ਅੱਛਾ 6 ਕਿਲੋ ਪੂਰਾ ਚੋਇਆ।
ਹਾਂ।
ਤੇ ਸੂਆ ਕਿੰਨਵਾ ਇਹਦਾ?
ਆਪਾਂ 5.5 ਕਿਲੋ ਕਿਹਾ ਉਹਨੇ 6 ਕਿਲੋ ਚਵਾਇਆ ਵੀਰ ਨੇ।
ਸੂਆ ਵੀਰ ਕਿੰਨਵਾ?
ਸੂਆ ਪਹਿਲਾ ਦਾ।
ਤੇ ਆ ਖੋਲ ਇਹਨੂੰ।
ਸੂਆ ਵੀਰ ਪਹਿਲਾ ਵਾ ਇਹਦੇ ਹਾਂ ਇਹਦੇ ਮਗਰ ਨਾ ਵੀਰੇ ਵੱਛੀ ਸੀ।
ਸੂਆ ਪਹਿਲਾ ਤੇ ਦੁੱਧ 6 ਲੀਟਰ। ਅੱਛਾ, ਇਹਦੇ ਮਗਰ ਵੱਛੀ।
ਹਾਂ ਤਿੰਨਾਂ ਕੁ ਮਹੀਨੇ ਦੀ। ਉਹਨਾਂ ਦਿੱਤੀ ਨੀ ਗੀ ਨਾਲ।
ਅੱਛਾ, ਉਹਨਾਂ ਤਿੰਨਾਂ ਮੇ ਵੱਛੀ ਰੱਖ ਲਈ ਆ ਘਰ ਵਾਲਿਆਂ ਤੇ ਵਹਿੜ ਵੀਰ ਨੂੰ ਦੇਤੀ ਆ ਤੇ
ਹਾਂ ਰੱਖ ਆ ਇਹਦਾ ਪੱਕੀ ਗਾਰੰਟੀ ਵੀ ਇਹ ਸੂਈ ਤਿੰਨਾਂ ਮਹੀਨਿਆਂ ਦੀ ਆ।
ਇਹ ਤਿੰਨਾਂ ਕੁ ਮਹੀਨਿਆਂ ਦੀ ਇਹਦਾ ਸੂਈ ਆ
ਉਦਾਂ ਮੈਂ ਕਹਿੰਦਾ ਨਹੀਂ ਇਹ ਸੂਈ ਤਿੰਨਾਂ ਮਹੀਨਿਆਂ ਦੀ ਆ। ਇਹਦੇ ਮਗਰ ਵੱਛੀ ਉਹਨੇ ਦਿੱਤੀ ਨਹੀਂ ਘਰਦਿਆਂ ਨੇ।
ਤੇ ਠੀਕ ਠੀਕ ਆ।
ਹਾਂ ਤੇ ਬਾਕੀ ਵੀਰੇ ਇਹ ਹੈਗਾ ਮਧਰੇ ਕੱਦ ਦੀ।
ਆ ਛੋਟੀ ਗੋਡੀ ਦੀ ਆ।
ਹਾਂ।
ਕੋਈ ਕੱਦ ਵੱਡਾ ਨਹੀਂ ਆ, ਜਿੱਡਾ ਜਰਸੀਆਂ ਦਾ ਨਾ ਓਡਾ ਕੀ ਕੱਦ ਆ ਇਹਦਾ ਵੀ।
ਬਸ ਹਾਂ। ਬਸ ਟੋਕਰੀ ਪੱਠੇ ਖਾਣ ਵਾਲੀ ਹੋਈ
ਟੋਕਰੀ ਕੁ ਪੱਠੇ ਖਾਣ ਵਾਲੀ ਆ ਵੀ ਕੋਈ ਜ਼ਿਆਦਾ ਇਹਦਾ ਖਰਚਾ ਨਹੀਂ ਆ। ਮੰਨ ਲਓ ਵੀ ਖਰਚਾ ਵੀ ਘੱਟ ਆ, ਜੇ ਦੁੱਧ ਵੀ ਘੱਟ ਹੋਊਗਾ।
ਹਾਂ ਹਾਂ ਹਾਂ।
ਤੇ ਸੂਈ ਤਿੰਨਾਂ ਕੁ ਮਹੀਨਿਆਂ ਦੀ ਇਹਦਾ ਸੂਆ ਪਹਿਲਾ।
ਤਿੰਨਾਂ ਕੁ- ਹਾਂ ਆਪਾਂ ਉਦਾਂ ਕਹਿੰਦੇ ਨਹੀਂ ਪਰ ਇਹ ਸੂਈ ਤਿੰਨਾਂ ਮਹੀਨਿਆਂ ਦੀ ਹੈ ਹਾਂ ਕਿਉਂਕਿ ਆਪਾਂ ਉਹਨਾਂ ਦਾ ਨਹੀਂ ਕਿਹਾ ਤਾਂ ਇਹਦੀ ਆਪਾਂ ਵੱਛੀ ਵੇਖੀ ਉੱਥੇ ਤੇ ਵੱਛੀ ਉਹਨਾਂ ਦਿੱਤੀ ਨਹੀਂ ਗੀ ਤਿੰਨਾਂ ਮਹੀਨਿਆਂ ਸੂਈ ਹੈ 6 ਲੀਟਰ ਪੂਰਾ।
ਇਹ ਸੂਈ ਤਿੰਨਾਂ ਮਹੀਨਿਆਂ ਦੀ। ਠੀਕ, ਤੇ ਦੁੱਧ 6 ਲੀਟਰ। ਤੇ ਮੁੱਲ ਕੀ ਕਰਨਾ ਵੀਰੇ ਦਾ?
ਮੁੱਲ ਵੀਰ ਕਰਨ ਨੂੰ ਤੇ ਜਿੰਨਾ ਮਰਜ਼ੀ ਕਰੀ ਜਾਈਏ ਜੇ।
15000 ਰੁਪਏ ਦੇ ਦੇਵਾਂਗੇ।
ਅੱਛਾ 15000 ਦੀ ਦੇ ਦੇਣੀ ਆ।
ਹਾਂ ਦੁੱਧ ਦੇ ਜ਼ਿਆਦਾ ਦੁੱਧ 10 ਲੀਟਰ ਹੀ ਕਰ ਜਾਂਗਾ ਕਿਉਂਕਿ ਥੋੜੇ ਨਾ ਪੱਧਰੇ ਕਰਵਾਈ ਹੈ।
ਠੀਕ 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 ਠੀਕ।
ਹਾਂ ਆਈ ਵੀ ਕੱਲ੍ਹ ਹੀ ਆ ਜੇ ਤੇ ਜਿਹੜਾ ਆਪਣਾ ਕੱਲ੍ਹ ਹੀ ਸੌਦਾ ਆ ਦੋ ਟਾਈਮ ਦੀ ਸਵੇਰ ਦੀ ਚਵਾਈ ਕੀਤੀ ਕੱਲ੍ਹ ਸ਼ਾਮਾਂ ਦੀ ਤੇ ਅੱਜ ਸਵੇਰ ਦੀ ਚਵਾਈ ਕੀਤੀ ਹੈ ਦੁੱਧ 6 ਕਿਲੋ ਦੀ ਕੀਤੀ।
ਥਣ ਥੁਣ ਬਰਾਬਰ?
ਥਣ ਬਰਾਬਰ ਥਣ ਬਰਾਬਰ।
ਠੀਕ ਆ।
ਹੁਣ ਇਹਦੀ ਮੇਰੀ ਚਵਾਈ ਹੋ ਗਈ ਆ।
ਤੇ ਹੈ ਰੱਸੀ ਪਾ ਕੇ ਚੋਨੇ ਕਿ ਇਦਾਂ ਹੀ?
ਰੱਸੀ ਪਾ ਕੇ ਇਹਨੂੰ ਰੱਸੀ ਪਾ ਕੇ।
ਅੱਛਾ ਰੱਸੀ ਪਾ ਕੇ।
ਕਹਿੰਦੀ ਕੁੱਖ ਨਹੀਂ ਕਰਮਾ।
ਰੱਸੀ ਪਾ ਹੀ ਲੈਣੀ ਚਾਹੀਦੀ ਆ।
ਹਾਂ ਕਹਿੰਦੀ ਕੁੱਖ ਨਹੀਂ ਕਰਮਾਂ ਵਾਲੀ ਹਾਂ।
ਠੀਕ ਠੀਕ ਆ। ਰੱਸੀ ਦਾ ਵਾਧਾ ਹੀ ਆ ਤੇ ਥਣ ਫੇਰ ਵੀ ਚੈੱਕ ਕਰਕੇ ਤਸੱਲੀ ਕਰਕੇ ਜਿਹੜੇ ਵੀਰ ਨੇ ਭਾਵੇਂ ਮੁੱਲ ਨਿੱਕਾ ਵਾ ਭਾਵੇਂ ਮੁੱਲ ਹੋਵੇ 5000 ਵਾਲਾ ਤੇ ਭਾਵੇਂ ਹੋਵੇ 5 ਲੱਖ ਵਾਲਾ।
ਤਸੱਲੀ ਕਰਕੇ ਮੇਰਾ ਵੀਰ ਹਾਂ। ਮੈਂ ਤੇ ਵੀਰਾਂ ਨੂੰ ਇਹ ਗੱਲ ਕਹਿੰਦਾ ਜੇ ਕੋਈ ਡੰਗਰ ਮੇ- ਮੇਰਾ ਕੋਈ ਮਾੜਾ ਜਾਂਦਾ ਤਾਂ ਕਮੈਂਟ ਕਰ ਦਿਆ ਕਰੋ।
ਠੀਕ ਠੀਕ ਆ।
ਪਹਿਲੀ ਗੱਲ ਮੈਂ ਆਪ ਖੁਦ ਫੋਨ ਕਰਦਾ ਵੀ ਵੀਰ ਜੀ ਕਿੱਦਾਂ ਗਾਂ ਸਹੀ ਮਿਲੀ ਆ ਕਿੱਦਾਂ ਕਿੱਦਾਂ ਨਹੀਂ। ਤੇ ਦੂਜੀ ਗੱਲ ਜੇ ਕੋਈ ਮੇਰਾ ਵੀਰ ਆਖੇ ਨਾ ਵੀ ਇਦਾਂ ਉਦਾਂ ਵੇਚਦਾ ਕਰਦਾ ਵਾ ਥੱਲੇ ਕਮੈਂਟ ਆਉਂਦੇ ਹੁੰਦੇ ਮੇਰਾ ਵੀਰ।
ਠੀਕ ਆ।
ਹਾਂ।
ਹਾਂ ਨਹੀਂ ਨਹੀਂ ਉਹ ਤੇ ਕੋਈ ਗੱਲ ਨਹੀਂ ਆ। ਉਹ ਤੇ ਚਲੋ ਕੋਈ ਗੱਲ ਨਹੀਂ ਆ ਤੇ
ਬਾਕੀ ਆਪਣਾ ਮੁੱਲ ਹੀ ਓਨਾ ਕੁ ਜਿੱਦਾਂ ਡੰਗਰ ਓਨਾ ਕੁ ਮੁੱਲ ਸਿੱਧੀ ਜਿਹੜੀ ਗੱਲ ਹੈ।
ਹਾਂ ਤੇ ਆ ਚੌਥੇ ਨੰਬਰ ਤੇ ਆ ਜਿਹੜੀ।
ਹਾਂ। ਇਹ ਵੀਰ ਸਿੰਗਾਂ ਵਾਲੀ ਹੈ।
ਇਹ ਸਿੰਗਾਂ ਵਾਲੀ ਇਹਨੂੰ ਸਿੰਗ ਲੱਗੇ ਆ ਜਿੱਡੀ ਕਿ ਮੁੱਠ ਹੁੰਦੀ ਨਾ ਮੰਨ ਲਓ ਵੀ ਉਹਨਾਂ ਕੁ ਹਾਂ ਸਕੂਟਰ ਦੀ ਮੁੱਠ।
ਹਾਂ। ਹਾਂ ਹਾਂ ਸਕੂਟਰ ਦੀ ਸਕੂਟਰ ਦੀ।
ਆਪਣੀ ਵੀ ਮੁੱਠ ਇਦਾਂ ਕਰ ਲਈਏ ਤੇ ਤਾਂ ਵੀ ਓਡੀ ਕੁ ਬਣ ਜਾਣੀ ਆ।
ਹਾਂ। ਇਹ ਵੀਰ ਜੀ ਇਹਨੂੰ ਬਣੀ ਨੂੰ ਤਾਂ ਨਾ ਸਵਾ ਮਹੀਨਾ ਹੋ ਗਿਆ ਜੀ।
ਤੇ ਤੇ ਵੱਡੀ ਆ ਵੈੜ।
ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਸਵਾ ਮਹੀਨਾ ਹੋ ਗਿਆ ਇਹ ਥੱਲੇ ਕਰਾਂ ਵਿਖਾ ਦਿਓ।
ਅੱਛਾ।
ਹਾਂ।
ਤੇ ਸੂਆ?
ਸੂਆ ਵੀਰੇ ਦਾ ਦੂਜਾ।
ਅੱਛਾ ਦੂਜਾ ਸੂਆ।
ਪੱਕੇ ਚੱਡੇ ਦੀ ਆ।
ਠੀਕ ਆ।
ਦੁੱਧ ਇਹਦੇ ਕੋਲ 5 ਲੀਟਰ ਆ ਲੀਟਰ ਵਾਲਾ ਇਸ ਟਾਈਮ ਆਪਾਂ ਕੋਈ ਝੱਬੂ ਨਹੀਂ ਪਾਇਆ ਜਿੱਦਾਂ ਉਹਨਾਂ ਘਰੋਂ ਆਈਆਂ ਤੇ ਨੱਥਾਂ ਵੇਖ ਲਓ ਕਿੰਨੀਆਂ ਗੰਢਾਂ ਉਹਦੇ ਆ ਉਹਦੇ ਉਹਦੇ।
ਇਸ ਟਾਈਮ ਲੀਟਰ। ਠੀਕ ਆ। ਸਹੀ ਆ।
ਤੇ ਕੋਈ ਝੱਬੂ ਨਹੀਂ ਪਾਇਆ ਜਿੱਦਾਂ ਹੀ ਉਦਾਂ ਹੀ ਵੇਚਣੀ ਆ।
ਤੇ ਤਾਜੀ ਸੂਈ ਨੇ ਪਤਾ ਕੋਈ ਆਈਡੀਆ ਕਿੰਨਾ ਚਵਾਇਆ ਹੋਊ?
ਉਹ ਵੀਰੇ 14 15 ਕਿਲੋ ਕਹਿੰਦੇ।
ਅੱਛਾ ਇਹ 14 15 ਤੇ ਇਹਨੂੰ ਵੀ ਆਪਾਂ
ਹਾਂ। ਆਪਾਂ ਨਹੀਂ ਕਹਿੰਦੇ ਆਪਾਂ ਇਸ ਟਾਈਮ ਕਹਿੰਦੇ 5 ਲੀਟਰ ਇਹਦੇ ਕੋਲ।
5 ਲੀਟਰ ਆ ਦੋ ਟਾਈਮ ਚੋ ਕੇ ਖੜਿਓ।
ਹਾਂ। ਤਸੱਲੀ ਕਰਕੇ ਖੜਿਆ ਰੱਸੀ ਪਾ ਕੇ ਮਿਲਦੀ ਗਾੜੀ ਪਹਾੜਾਂ ਲੈਂਦੀ ਹੈ।
ਜੇ ਤਸੱਲੀ ਹੋਊਗੀ ਤੇ ਲੈ ਜਾਓ ਨਹੀਂ ਤੇ ਰਹਿਣ ਦਿਓ।
ਨਹੀਂ ਤੇ ਰਹਿਣ ਦੇ।
ਇਹਦੇ ਘਰ ਤੇ ਵੱਜੀ ਆ ਫਿਰ।
ਬਿਲਕੁਲ ਭਾਈ ਬਿਲਕੁਲ ਬਿਲਕੁਲ।
ਹੋਰ ਲੈ ਜਾਓ ਕੋਈ ਵੀਰ। ਹਾਂ ਤੇ ਚੱਲ ਇਹਨੂੰ ਵੀਰ ਖੋਲ। ਇਸ ਟਾਈਮ 5 ਲੀਟਰ ਲੀਟਰਾਂ ਵਾਲਾ। ਤੇ ਸੂਆ ਦੂਜਾ ਸੂਈ ਆ।
ਦੂਜਾ ਦੂਜਾ ਸੂਆ
ਠੀਕ ਆ। ਤੇ ਸਵਾ ਕੁ ਮਹੀਨੇ ਦੀ ਆਂਦੇ ਬਣੀ ਆ।
ਬਣੀ।
40 ਕੁ ਦਿਨਾਂ ਦੀ ਬਣੀ ਆ ਜਾਂ 35 ਦੀ ਲਾ ਲੇ।
ਤੇ ਕਿਸੇ ਦੀ ਕਿਸਮਤ ਮੈਂ ਨਹੀਂ ਕਹਿੰਦਾ ਵੀ ਸੂਣਾ ਨਿਕਲ ਆਉਣੀ ਆ ਮੈਂ ਨਹੀਂ ਕਹਿੰਦਾ ਖਾਲੀ ਨਿਕਲ ਆਉਣੀ ਆ।
ਵੱਡੀ ਆ ਤੇ ਬਾਕੀ ਨਵਾਈ ਧਵਾਈ ਹੁੰਦੀ ਨਾ ਤੇ ਫੇਰ ਗੱਲ ਹੋਰ ਹੋਣੀ ਸੀ।
ਵੱਡੀ ਗਾਂ ਝੱਬੂ ਪਿਆ ਹੁੰਦਾ ਤੇ ਫਿਰ ਗੱਲ ਹੋਰ ਹੋਣੀ ਹੈ ਜੀ।
ਫੇਰ ਹੋਰ ਹੋ ਜਾਣੀ, ਫੇਰ ਸਿੰਘ ਵੀ ਢੱਕੇ ਜਾਣੇ ਸੀ।
ਸਿੱਧੀ ਜਿਹੜੀ ਗੱਲ। ਕਿਉਂਕਿ ਆਪਾਂ ਝੱਬੂ ਨਹੀਂ ਤਾਂ ਪਾਈ ਦੇ। ਝੱਬੂ ਆਉਂਦਾ ਸਿੱਧੀ ਗੱਲ 100 ਰੁਪਈਏ ਦਾ।
ਅੱਛਾ, ਉਹ ਵੀ ਵੀਰਾਂ ਦੇ ਖਰਚਾ ਚੜ੍ਹਨਾ ਵਾ।
ਉਹ ਵੀ ਇੱਧਰ ਜਾਣਦੇ ਮੇਰੇ ਵੀਰ ਮੁੜ ਕੇ ਕਈ ਪੈਸੇ ਦੇਣ ਲੱਗੇ ਕਰਦੇ ਆ ਇਦਾਂ ਉਦਾਂ ਜਿੱਦਾਂ ਆਈਆਂ ਉਦਾਂ ਹੀ ਮੈਂ ਦੇਣੀ ਸਿੱਧੀ ਨਹੀਂ ਗੱਲ।
ਠੀਕ ਆ।
ਹਾਂ। ਗਾਂ।
ਤੇ 10 ਫੇਰ ਲਾਸਟ ਪੀਸ ਰਹਿ ਗਿਆ ਜੀ।
ਲਾਸਟ ਪੀਸ ਵੀ ਦੁੱਧ 10 ਕਿਲੋ ਸਿੰਗੇ ਦੇ ਹੈਗੇ ਆ ਗਾਂ ਚੰਗੀ ਨਸਲ ਜ਼ਿਆਦਾ ਉਹ ਆਪਾਂ ਮੁੱਲ ਦਾ 10000 ਕਰਨਾ ਸੀਗਾ ਦੁੱਧ 5 ਕਿਲੋ।
ਦੁੱਧ 10 ਕਿਲੋ। ਕੀ? ਠੀਕ ਠੀਕ ਆ।
ਹਾਂ।
ਮੈਂ ਹਾਂ ਮੈਨੂੰ ਭੁਲੇਖਾ ਪੈ ਗਿਆ।
ਨਹੀਂ ਦੁੱਧ 5 ਕਿਲੋ ਹੀ ਆ ਮੁੱਲ 10000 ਦਾ।
ਅੱਛਾ, ਮੁੱਲ 10000 ਲੀਟਰ।
ਤੇ ਦੁੱਧ ਭਾਵੇਂ 10 ਲੀਟਰ ਹੀ ਕਰ ਜੇ ਕਰਵਾ ਦੇ।
ਠੀਕ ਆ।
ਹਾਂ।
ਤੂੰ ਏਦਾਂ ਕਹਿ ਦੁੱਧ 10 ਕਿਲੋ ਮੁੱਲ 5 ਕਿਲੋ ਆਹੋ।
ਤੇ ਕੋਈ ਛੋੜ ਛਪਾ ਹੋਊਗਾ?
ਕਰ ਦਾਂਗੇ ਮੇਰਾ ਵੀ। ਇਹਦੀ 10000 ਦੇ ਵਿੱਚ 30 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਤੇ 1000 ਰੁਪਈਆ ਉਦਾਂ ਹੀ ਛੱਡ ਦੇਗੇ।
ਚੱਲ ਜੇ ਕਿਨੇ ਪਹੁੰਚ ਕਰਾਉਣੀ ਪਹੁੰਚ ਕਰਾ ਲੇ ਜੇ ਨਹੀਂ ਹਜ਼ਾਰ ਜਾਂ ਨੌ ਹਜ਼ਾਰ ਦੇ ਦਾਂਗੇ।
ਆ ਕਿਉਂ ਵੀ 1000 ਕੁ ਰੁਪਈਆ ਲੱਗਦਾ ਵਾ, ਮੰਨ ਲਓ 30 ਕਿਲੋਮੀਟਰ ਹਜ਼ਾਰ ਕ ਲੈਂਦੇ ਆ ਛੋਟੇ ਹਾਥੀ ਵਾਲੇ।
ਹਾਂ। ਹਾਂ ਹਾਂ। ਬਿਲਕੁਲ ਬਿਲਕੁਲ ਹਾਂ।
ਤੇ ਇੰਨਾ ਇਹ ਆ ਵੀ ਜੇ ਤੇਰੀਆਂ ਦੋ ਏਕੜ ਚਲੇ ਗਈਆਂ ਤਾਂ ਤੈਨੂੰ ਮਤਲਬ ਫਿਰ ਵੱਜ ਜਾਣੇ ਆ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਹਾਂਜੀ।
ਆਹ ਗੱਲ ਆ। ਤੇ ਹੋਰ ਕੋਈ ਗੱਲਬਾਤ ਕਰਨੀ ਵੀਰ?
ਬਸ ਚੜ੍ਹਦੀ ਕਲਾ ਕੋਈ ਮੇਰਾ ਵੀਰ ਆਵੇ ਤਸੱਲੀ ਕਰ ਖੜੇ ਤੇ।
ਤਸੱਲੀ ਸਾਰਿਆਂ ਦੀ ਕਰਕੇ ਖੜੇ ਜੇ ਮੰਨ ਲਓ ਵੀ
ਹਾਂ। ਬਿਲਕੁਲ ਵੀ ਦੋ ਟਾਈਮ ਚਵਾ ਕੇ ਖੜੇ ਮੇਰੇ ਕੋਲ ਮੇਰਾ ਭਰਾ। ਹਾਂ।
ਹਾਂ ਵੀ ਜੇ ਪਾਸ ਆਉਣ ਚੋਣ ਚ ਤੇ ਲੈ ਜੇ, ਨਹੀਂ ਤੇ ਇਹਦੇ ਘਰ ਤੇ ਵੱਜੀਆਂ ਹੀ ਆ।
ਹਮ, ਬਿਲਕੁਲ ਬਿਲਕੁਲ ਭਾਈ।
ਤੇ ਬਾਕੀ ਜਿੰਨੇ ਵੀ ਭੈਣ ਭਰਾ ਵਾ YouTube ਤੇ ਵੀਡੀਓ ਵੇਂਦੇ ਆ ਤੇ ਬੇਨਤੀ ਹੱਥ ਜੋੜ ਕੇ ਆ, ਕਿਤਿਓਂ ਵੀ ਮੰਨ ਲਓ ਡੰਗਰ ਲੈਣਾ ਨਾ ਤੇ ਜੇ ਮੰਨ ਲਓ ਵੀ ਮੰਨ ਕੇ ਚੱਲੋ ਵੀ ਦੂਰ ਆ ਤੁਸੀਂ ਤਾਂ ਵੀਡੀਓ ਕਾਲ ਤੇ ਚਵਾ ਲਿਆ ਕਰ ਲਓ।
ਹਾਂਜੀ।
ਕਿਉਂਕਿ ਮੰਨ ਲਓ ਨੇੜੇ ਵਾਲਾ ਤੇ ਜਾ ਕੇ ਚੋ ਕੇ ਚੈੱਕ ਕਰਕੇ ਖੜਿਆ ਕਰ ਤੇ ਵੀਡੀਓ ਕਰ ਦਿਓ ਸ਼ੇਅਰ। ਬਹੁਤ ਧੰਨਵਾਦ ਭੈਣ ਭਰਾਵਾਂ ਦਾ ਵੀਡੀਓ ਵੇਖਣ ਵਾਸਤੇ ਤੇ ਸ਼ੇਅਰ ਜਿਹੜੇ ਕਰਦੇ ਆ।
ਹਾਂਜੀ ਹਾਂਜੀ। ਅਸੀਂ।